ਸਤਿਕਾਰਯੋਗ ਸਾਥੀਓ, ਅੱਜ ਅਸੀਂ ਗੱਲ ਕਰਨ ਲੱਗੇ ਹਾਂ ਜੋ ਨਵੀਂ ਸਰਕਾਰ ਸਾਡੇ ਦੇਸ਼ ਪੰਜਾਬ ਦੇ ਵਿੱਚ ਨਵੇਂ-ਨਵੇਂ ਵਾਅਦੇ ਲੈ ਕੇ, ਨਵੇਂ-ਨਵੇਂ ਟੌਪਿਕ ਦੇ ਕੇ, ਨਵੇਂ-ਨਵੇਂ ਸਾਡੇ ਲੋਕਾਂ ਨੂੰ ਲਾਰੇ ਲਾ ਕੇ, ਝਾਂਸੇ ਵਿੱਚ ਲੈ ਕੇ ਜਿਨ੍ਹਾਂ ਨੇ ਸਰਕਾਰ ਬਣਾਈ, ਸਰਕਾਰ ਬਣ ਗਈ, ਬਹੁਤ ਚੰਗਾ ਹੋਇਆ। ਕੋਈ ਮਾੜੀ ਗੱਲ ਨਹੀਂ ਕਿਸੇ ਦੀ ਸਰਕਾਰ ਬਣਨੀ ਹੈ ਜਾਂ ਲੋਕਾਂ ਨੇ ਕਿਸੇ ਨੂੰ ਵੋਟਾਂ ਪਾਉਣੀਆਂ, ਬਹੁਤ ਚੰਗੀ ਗੱਲ ਹੈ। ਜਿਹੜਾ ਵੋਟ ਦਾ ਹੱਕ ਹੈ, ਇਹ ਆਪੋ ਆਪਣੇ ਬੰਦੇ ਦੀ ਮਨਪਸੰਦ ਹੁੰਦੀ ਹੈ ਕਿ ਮੈਂ ਜਿਹੜਾ ਵੋਟ ਦਾ ਹੱਕ ਹੈ ਜਿਹੜਾ ਇਹ ਕਿਹਨੂੰ ਦਾਨ ਕਰਨਾ, ਇਹਨੂੰ ਮਤਦਾਨ ਕਹਿੰਦੇ ਆ। ਲੋਕਾਂ ਨੇ ਮਤਦਾਨ ਕਰਤਾ, ਸਰਕਾਰ ਨੇ ਆਪਦਾ ਏਜੰਡਾ ਦੱਸਤਾ, ਸਾਡੀ ਸਰਕਾਰ ਆਉਣ ਤੇ ਅਸੀਂ ਆਹ ਕੰਮ ਕਰਾਂਗੇ। ਸਰਕਾਰ ਬਣੀ ਨੂੰ ਤੁਹਾਨੂੰ ਪਤਾ ਕਿੰਨਾ ਚਿਰ ਹੋ ਗਿਆ, ਬਜਟ ਸੈਸ਼ਨ ਚੱਲ ਰਿਹਾ। ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਹਰੇਕ ਮਹਿਲਾ ਅਠਾਰਾਂ ਸਾਲ ਤੋਂ, ਜੋ ਅਠਾਰਾਂ ਸਾਲ ਤੋਂ ਲੈ ਕੇ ਉੱਪਰ ਤੱਕ ਜੋ ਉਮਰ ਦੀਆਂ ਬੀਬੀਆਂ, ਉਹਨਾਂ ਦੇ ਖਾਤੇ 'ਚ ਪਰ ਮਹੀਨੇ, ਹਰ ਮਹੀਨੇ ਇੱਕ ਹਜ਼ਾਰ ਰੁਪਈਆ ਉਹਨਾਂ ਨੂੰ ਦਿੱਤਾ ਜਾਊਗਾ। ਦੂਜਾ ਉਹਨਾਂ ਦਾ ਲਾਰਾ ਸੀ ਕਿ ਹਰੇਕ ਮੀਟਰ ਤੇ ਅਸੀਂ ਛੇ ਸੌ ਯੂਨਿਟ ਬਿਜਲੀ ਮਾਫ ਕਰਾਂਗੇ, ਬਿੱਲ ਮਾਫ ਹੋਊਗਾ। ਇਹਨਾਂ ਦੋਨਾਂ ਕੰਮਾਂ ਤੋਂ ਹੀ ਸਰਕਾਰ ਮੁੱਕਰ ਗਈ। ਛੇ ਸੌ ਯੂਨਿਟ ਤਾਂ ਮਾਫ ਕਰਤੀ, ਤਾਂ ਉਹਦੇ ਵਿੱਚ ਕੁੰਡੀ ਸਰਕਾਰ ਨੇ ਕੀ ਰੱਖੀ ਕਿ ਜੇ ਛੇ ਸੌ ਤੋਂ ਤੁਹਾਡੀ ਇੱਕ ਯੂਨਿਟ ਵੀ ਉੱਤੇ ਹੋ ਗਈ ਤਾਂ ਤੁਹਾਨੂੰ ਛੇ ਸੌ ਦਾ ਹੀ ਬਿੱਲ ਲੱਗਣਾ। ਤਾਂ ਬਹੁਤ ਸਾਰੇ ਲੋਕ ਬਿੱਲ ਚੱਕ ਕੇ ਰੋਂਦੇ ਫਿਰਦੇ, ਕਿਸੇ ਨੂੰ ਪੰਜਾਹ ਹਜ਼ਾਰ ਬਿੱਲ ਆਇਆ, ਕਿਸੇ ਨੂੰ ਤੀਹ ਹਜ਼ਾਰ ਆਇਆ, ਕਿਸੇ ਨੂੰ ਵੀਹ ਹਜ਼ਾਰ ਆਇਆ। ਜੇ ਥੱਲੇ ਨੂੰ ਤੁਰ ਆਈਏ ਤਾਂ ਦਸ ਹਜ਼ਾਰ ਤੋਂ ਤਕਰੀਬਨ ਹੀ ਮਜ਼ਦੂਰ ਦਲਿਤ ਲੋਕ ਬਿੱਲ ਤੋਂ ਪੀੜਤ ਹੈ। ਐਵੇਂ ਭਾਵੇਂ ਕੋਈ ਮੀਡੀਆ ਦੇ ਸਾਹਮਣੇ ਬਿੱਲ ਚੱਕ ਕੇ ਕਹੀ ਜਾਵੇ ਕਿ ਸਾਨੂੰ ਬਹੁਤ ਫਾਇਦਾ ਜੀ, ਸਾਨੂੰ ਬਹੁਤ ਫਾਇਦਾ ਜੀ, ਹਕੀਕਤ ਗਰਾਊਂਡ ਲੈਵਲ ਤੇ ਆ ਕੇ ਤੁਸੀਂ ਹਕੀਕਤ ਵੇਖੋ ਤਾਂ ਲੋਕ ਦੁਖੀ ਹੈ। ਜਿਹੜੀ ਹਜ਼ਾਰ ਰੁਪਈਏ ਦੀ ਗੱਲ ਹੈ, ਤਾਂ ਸਰਕਾਰ ਬਣੀ ਨੂੰ ਕਿੰਨਾ ਸਮਾਂ ਹੋ ਗਿਆ। ਸਰਕਾਰ ਦਾ ਫਰਜ਼ ਹੁੰਦਾ ਜੋ ਕਿਹਾ ਗੌਰਮੈਂਟ, ਗੌਰਮੈਂਟ ਦਾ ਮਤਲਬ ਗੌਰ ਕਰਨੀ, ਤਾਂ ਉਸੇ ਵਕਤ ਹੀ ਜਦੋਂ ਇਹਨਾਂ ਨੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਇਹਨਾਂ ਦਾ ਸੀ ਕਿ ਅਸੀਂ ਜਿਹੜੀਆਂ ਮਹਿਲਾਵਾਂ ਨੂੰ ਕਹਿ ਕੇ ਵੋਟਾਂ ਲਈਆਂ, ਸਭ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਇੱਕ ਹਜ਼ਾਰ ਰੁਪਈਏ ਵਾਲੀ ਮੰਗ ਉਹਨੂੰ ਪੂਰੀ ਕਰੀਏ। ਤੀਜਾ ਨੰਬਰ, ਘਰ ਘਰ ਅਸੀਂ ਆਟਾ ਦਾਲ ਪਹੁੰਚਾਵਾਂਗੇ। ਤਾਂ ਸਤਿਕਾਰਯੋਗ ਸਾਥੀਓ, ਪਹੁੰਚਾਉਣਾ ਤਾਂ ਕੀ ਸੀ, ਪਹਿਲਾਂ ਸਰਕਾਰਾਂ ਦੇ ਜੋ ਚਲਾਈਆਂ ਹੋਈਆਂ ਰੀਤਾਂ ਸੀ, ਸਕੀਮਾਂ ਸੀ, ਜਿਵੇਂ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਚਲਾਈ ਸੀ, ਪੰਜਾਬ ਦੀ ਸਕੀਮ ਹੈ, ਜੋ ਆਪਾਂ ਨੂੰ ਪੰਦਰਾਂ ਕਿਲੋ ਜੀ ਨੂੰ ਮਿਲਦੀ ਆ, ਉਹ ਭਾਰਤ ਸਰਕਾਰ ਦੀ ਸਕੀਮ ਹੈ, ਉਹ ਦੋ ਹਜ਼ਾਰ ਸਤਾਈ ਤੱਕ ਰਹਿਣੀ ਹੈ। ਤਾਂ ਜਿਹੜੀ ਪੰਜਾਬ ਦੀ ਸਕੀਮ ਸੀ ਆਟਾ ਦਾਲ ਸਕੀਮ, ਇਹ ਆਉਣ ਵਾਲੀ ਨਵੀਂ ਸਰਕਾਰ ਨੇ ਜਮਾਂ ਬੰਦ ਕਰਤੀ ਆ। ਹੁਣ ਥੋੜ੍ਹੇ ਜਿਹੇ ਦਿਨ ਹੋ ਗਏ ਆ, ਝੋਲੇ ਚੱਕੀ ਫਿਰਦੇ ਆ। ਔਰ ਸਾਡੇ ਪਿੰਡ ਤਾਂ ਹਜੇ ਤੱਕ ਕੋਈ ਨਾਂ ਨਿਸ਼ਾਨ ਨਹੀਂ ਵੀ ਕਿਸੇ ਬੰਦੇ ਨੂੰ ਕੋਈ ਦਾਲ, ਆਟਾ ਜਾਂ ਅਚਾਰ ਉਸ ਝੋਲੇ ਦੇ ਨਾਲ ਮਿਲਿਆ ਹੋਵੇ। ਤਾਂ ਜੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਦੀ ਹੈ, ਕੋਈ ਪਹੁੰਚਾਉਂਦਾ, ਤਾਂ ਜੋ ਆਟਾ ਦਾਲ ਸਕੀਮ ਇਹਨੂੰ ਬਰਕਰਾਰ ਕਰੋ। ਜੋ ਸ਼ਗਨ ਸਕੀਮ ਹੈ, ਬੇਟੀਆਂ ਨੂੰ ਸ਼ਗਨ ਦਿੱਤਾ ਜਾਂਦਾ ਸ਼ਾਦੀ ਤੋਂ ਬਾਅਦ, ਜੇ ਤੁਸੀਂ ਵੱਧ ਨਹੀਂ ਦੇ ਸਕਦੇ ਤੇ ਪਹਿਲਾਂ ਵਾਲੀਆਂ ਸਰਕਾਰਾਂ ਦੀ ਜਿੰਨੀ ਚਲਾਈ ਸਕੀਮ ਆ ਓਨੀ ਜ਼ਰੂਰ ਦਿਓ। ਜੋ ਪਿੰਡਾਂ ਦੇ ਵਿੱਚ ਕੱਚੇ ਰਸਤੇ ਆ, ਉਹ ਭਾਈ ਉਹਨਾਂ ਨੂੰ ਪੱਕੇ ਕਰੋ। ਲੋਕੀ ਬਹੁਤ ਜ਼ਿਆਦਾ ਕੱਚੇ ਰਸਿਆਂ ਰਸਤਿਆਂ ਤੋਂ ਦੁਖੀ ਹੈ। ਸਾਡਾ ਹਸਨ ਪੱਟੀ ਪਿੰਡ ਆ, ਸਾਡੇ ਪਿੰਡ ਨੂੰ ਇੱਕ ਫਿਰੋਜ਼ਪੁਰ ਜ਼ਿਲ੍ਹੇ ਨੂੰ ਪਿੰਡ ਹਸਨ ਪੱਟੀ ਫਰੀਦਕੋਟ ਜ਼ਿਲ੍ਹੇ ਤੋਂ ਕੱਚਾ ਰਸਤਾ ਜਾਂਦਾ ਹੈ। ਇੱਕ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਹਸਨ ਪੱਟੀ ਸਾਡੇ ਪਿੰਡ ਤੋਂ ਖਾਜੇ ਖੜਕ ਫਿਰੋਜ਼ਪੁਰ ਜ਼ਿਲ੍ਹੇ ਨੂੰ ਰਸਤਾ ਕੱਚਾ ਜਾਂਦਾ ਹੈ। ਇੱਕ ਸਾਡੇ ਪਿੰਡ ਤੋਂ ਹਰਦਿਆਲਿਆਣੇ ਪਿੰਡ ਨੂੰ ਕੱਚਾ ਰਸਤਾ ਜਾਂਦਾ, ਜੋ ਸਾਨੂੰ ਬਹੁਤ ਸਾਰਾ ਵੱਡਾ ਸੁੱਖ ਹੋ ਸਕਦਾ ਹੈ। ਉਸ ਕੱਚੇ ਰਸਤੇ ਨੂੰ ਪੱਕਾ ਜੇ ਸਰਕਾਰ ਕਰੇ ਤਾਂ ਵੱਡਾ ਸੁੱਖ ਇਹ ਹੋ ਸਕਦਾ ਕਿ ਲੋਕਾਂ ਨੂੰ ਫਰੀਦਕੋਟ ਜਾਣਾ, ਆਵਾਜਾਈ ਹੈ ਜਿਹੜੀ ਬਹੁਤ ਸੌਖੀ ਹੋ ਜੇ। ਔਰ ਚਾਰ ਰਸਤੇ ਸਾਡੇ ਪਿੰਡ ਹੀ ਆ ਜਿਹੜੇ ਭਾਈ ਕੱਚੇ ਹਜੇ ਤੱਕ ਲਟਕਦੇ ਆ। ਉਹ ਸਰਕਾਰਾਂ ਨੂੰ ਤੇ ਪੱਕੀ ਇੱਟ ਨੂੰ ਤਰਸਦੇ ਆ ਵੀ ਕੋਈ ਇਹ ਸਰਕਾਰ ਆਵੇ ਤਾਂ ਸਾਡੀ ਸਾਰ ਲਵੇ, ਤਾਂ ਇਹ ਅਸੀਂ ਪੱਕੇ ਹੋ ਜਾਈਏ, ਅਸੀਂ ਵੀ ਕੱਚੇ ਰਸਤੇ ਤੋਂ ਸੜਕ ਦੇ ਵਿੱਚ ਤਬਦੀਲ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।